100 sakhi ਵਿੱਚ ਇੱਕ ਪਿੱਪਲ ਦਾ ਜ਼ਿਕਰ ਹੈ, ਜਿਸ ਨੂੰ ਸੁਣ ਕੇ ਮਹਾਰਾਣੀ ਵਿਕਟੋਰੀਆ ਵੀ ਕੰਬ ਗਈ ਸੀ। ਇਹ ਪੂਰੀ ਗੱਲ ਸੁਣਨ ਵਾਲੀ ਹੈ, ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ। ਤੇ ਜੇਕਰ ਤੁਸੀਂ ਸ੍ਰੀ guru gobind singh ji ਨੂੰ ਆਪਣਾ ਪਿਤਾ ਮੰਨਦੇ ਹੋ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ ਜੀ। 100 sakhi ਵਿੱਚ ਅਜਿਹਾ ਲਿਖਿਆ ਹੋਇਆ ਹੈ, ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲਈ ਮੁਸਲਮਾਨਾਂ ਤੇ ਹਿੰਦੂ ਪਹਾੜੀ ਰਾਜਿਆਂ ਵੱਲੋਂ ਕਸਮਾਂ ਖਾਧੀਆਂ ਜਾ ਰਹੀਆਂ ਸਨ ਤੇ ਮਾਤਾ ਗੁਜਰੀ ਰਾਹੀਂ ਗੁਰੂ ਗੋਬਿੰਦ ਸਿੰਘ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਕਿ ਉਹ ਕਿਲ੍ਹਾ ਛੱਡ ਦੇਣ। ਉਸ ਸਮੇਂ ਸ੍ਰੀ guru gobind singh ji ਨੇ ਆਪਣੇ ਸਿੱਖਾਂ ਨੂੰ ਸਮਝਾਉਂਦੇ ਹੋਏ ਕਿਹਾ ਸੀ ਕਿ ਕੁਝ ਸਮਾਂ ਇੱਥੇ ਠਹਿਰ ਜਾਓ, ਹਜੇ ਅੱਗੇ ਜਾਣ ਦਾ ਸਹੀ ਸਮਾਂ ਨਹੀਂ ਹੈ। ਪਰ ਬਹੁਤ ਸਾਰੇ ਸਿੱਖ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਚਲੇ ਗਏ। ਇਸ ਤੋਂ ਬਾਅਦ guru gobind singh ji ਨੇ ਬਚਨ ਕੀਤੇ ਤੇ ਇਹ ਬਚਨ ਭਜਨ ਸਾਖੀ ਵਿੱਚ ਮਿਲਦੇ ਹਨ। ਇਹ ਬਚਨ ਬੇਦਾਵਾ ਦੇ ਕੇ ਜਾਣ ਵਾਲੇ ਸਿੱਖਾਂ ਦੇ ਸਬੰਧ ਵਿੱਚ ਅਤੇ ਬਾਕੀ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਦਿੱਤੇ ਗਏ ਸਨ। ਸ੍ਰੀ guru gobind singh ji ਨੇ ਕਿਹਾ ਸੀ ਕਿ ਤੁਸੀਂ ਹਜੇ ਮੇਰੀ ਗੱਲਾਂ ਤੇ ਭਰੋਸਾ ਨਹੀਂ ਕਰ ਰਹੇ, ਮੇਰੀ ਗੱਲ ਯਾਦ ਰੱਖਿਓ, ਤੁਸੀਂ ਸੇਰ ਸੇਰ ਆਟੇ ਲਈ ਵਿਦੇਸ਼ਾਂ ਵਿੱਚ ਭਟਕਦੇ ਫਿਰੋਗੇ। ਉਹ ਅਜਿਹਾ ਸਮਾਂ ਹੋਵੇਗਾ ਕਿ ਟੋਪੀ ਵਾਲੇ ਤੁਹਾਡੇ ਉੱਤੇ ਰਾਜ ਕਰਨਗੇ ਤੇ ਉਹਨਾਂ ਟੋਪੀ ਵਾਲਿਆਂ ਕੋਲ ਇੰਨੀ ਤਾਕਤ ਹੋਵੇਗੀ ਕਿ ਉਹ ਜਿਵੇਂ ਚਾਹਣਗੇ ਤੁਸੀਂ ਉਵੇਂ ਹੀ ਕਰੋਗੇ। ਇਹ ਟੋਪੀ ਵਾਲੇ ਸਮੁੰਦਰੋਂ ਪਾਰ ਆਉਣਗੇ, ਸਾਰੀ ਤਾਕਤ ਇਹਨਾਂ ਟੋਪੀ ਵਾਲਿਆਂ ਕੋਲ ਹੋਵੇਗੀ। ਇਹ ਟੋਪੀ ਵਾਲੇ ਜ਼ਮੀਨੀ ਤੌਰ ਤੇ ਬਹੁਤ ਸੁਧਾਰ ਕਰਨਗੇ, ਪਰ ਖਾਲਸਾ ਉਦੋਂ ਉਹਨਾਂ ਤੋਂ ਡਰ ਕੇ ਰਹੇਗਾ ਕਿਉਂਕਿ ਸਾਰੀ ਤਾਕਤ ਉਹਨਾਂ ਟੋਪੀ ਵਾਲਿਆਂ ਕੋਲ ਹੋਵੇਗੀ। ਉਸ ਸਮੇਂ ਸਾਰਾ ਖਾਲਸਾ ਲਾਚਾਰੀ ਦੀ ਹਾਲਤ ਵਿੱਚ ਹੋਵੇਗਾ। ਇਸ ਸਮੇਂ ਤਾਂ ਤੁਸੀਂ ਮੇਰੇ ਬਚਨਾਂ ਤੇ ਭਰੋਸਾ ਨਹੀਂ ਕਰ ਰਹੇ, ਪਰ ਯਾਦ ਰੱਖਿਓ, ਆਉਣ ਵਾਲੇ 250 ਸਾਲ ਤੱਕ ਸਿੱਖ ਕੌਮ ਨੂੰ ਬਹੁਤ ਦੁੱਖ ਕੱਟਣੇ ਪੈਣਗੇ। ਇਹਨਾਂ ਬਚਨਾਂ ਤੋਂ ਬਾਅਦ 1708 ਈਸਵੀ ਨੂੰ ਸ੍ਰੀ guru gobind singh ji ਜੋਤੀ ਜੋਤ ਸਮਾ ਗਏ ਤੇ 1708 ਈਸਵੀ ਤੋਂ ਬਾਅਦ ਯਾਨੀ ਕਿ 250 ਸਾਲ ਬਾਅਦ 1958 ਵਿੱਚ ਗੁਰੂ ਸਾਹਿਬ ਨੇ ਦੁੱਖ ਦਾ ਸਮਾਂ ਦੱਸਿਆ ਸੀ ਤੇ ਬਿਲਕੁਲ ਅਜਿਹਾ ਹੀ ਹੋਇਆ ਹੈ। ਇਹ ਬਚਨ ਗੁਰੂ ਸਾਹਿਬ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਸੀ। ਲਗਭਗ 40 ਸਾਲ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ। ਇਸ ਤੋਂ ਬਾਅਦ ਸਿੱਖਾਂ ਉੱਤੇ ਦੁੱਖ ਦਾ ਸਮਾਂ ਆ ਗਿਆ। ਮਹਾਰਾਜਾ ਰਣਜੀਤ ਸਿੰਘ ਦੇ ਗੁਜ਼ਰ ਜਾਣ ਤੋਂ ਬਾਅਦ ਅੰਗਰੇਜ਼ਾਂ ਦੀਆਂ ਕੂਟਨੀਤੀਆਂ, ਜਰਨੈਲਾਂ ਦੀਆਂ ਗੱਦਾਰੀਆਂ ਤੇ ਡੋਗਰਿਆਂ ਦੀ ਬੇਈਮਾਨੀਆਂ ਨੇ ਸਿੱਖ ਕੌਮ ਨੂੰ ਕਮਜ਼ੋਰ ਕਰ ਦਿੱਤਾ। ਇਸ ਤੋਂ ਬਾਅਦ ਗੁਰੂ ਸਾਹਿਬ ਨੇ ਅੰਗਰੇਜ਼ਾਂ ਉੱਤੇ ਬਚਨ ਕਹੇ ਕਿ ਮਲਿਕਾ ਵਿਕਟੋਰੀਆ ਦਾ ਰਾਜ 90 ਸਾਲ ਰਹੇਗਾ, ਫਿਰ ਉਹਨਾਂ ਨੂੰ ਵੀ ਇੱਥੋਂ ਜਾਣਾ ਪਵੇਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 1857 ਈਸਵੀ ਨੂੰ ਹਿੰਦੁਸਤਾਨ ਫੌਜਾਂ ਨੇ ਕਾਫੀ ਜ਼ਿਆਦਾ ਗਦਰ ਮਚਾਈ ਸੀ, ਪਰ ਉਹ ਕਾਮਯਾਬ ਨਹੀਂ ਹੋਈ। ਪਰ ਇਸ ਤੋਂ ਪੂਰੇ 90 ਸਾਲ ਬਾਅਦ ਯਾਨੀ ਕਿ 1947 ਨੂੰ ਅੰਗਰੇਜ਼ਾਂ ਨੂੰ ਹਿੰਦੁਸਤਾਨ ਛੱਡਣਾ ਪਿਆ। ਤੇ ਹੁਣ ਤੁਹਾਨੂੰ ਦੱਸਦੇ ਹਾਂ ਪਿੱਪਲ ਵਾਲੀ ਗੱਲ, ਜਿਸ ਤੋਂ ਮਹਾਰਾਣੀ ਵਿਕਟੋਰੀਆ ਬਹੁਤ ਡਰ ਗਈ ਸੀ। ਇਹ ਗੱਲ ਉਦੋਂ ਦੀ ਹੈ ਜਦੋਂ ਅੰਗਰੇਜ਼ਾਂ ਦਾ ਰਾਜ ਆ ਗਿਆ ਸੀ। ਉਸ ਸਮੇਂ ਪੰਜਾਬ ਉੱਤੇ ਪੂਰੀ ਤਰ੍ਹਾਂ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਸੀ। ਕਬਜ਼ੇ ਤੋਂ ਬਾਅਦ ਪੰਜਾਬ ਦੀਆਂ ਬਹੁਤ ਗੁਪਤ ਕਿਤਾਬਾਂ ਪੰਜਾਬ ਦੇ ਵੱਡੇ ਵੱਡੇ ਸਰਦਾਰਾਂ ਦੀਆਂ ਲਾਇਬ੍ਰੇਰੀਆਂ ਵਿੱਚ ਪਈਆਂ ਹੋਈਆਂ ਸਨ। ਇਹਨਾਂ ਸਰਦਾਰਾਂ ਵਿੱਚੋਂ ਇੱਕ ਸਰਦਾਰ ਸੀ ਸਰਦਾਰ ਅਤਰ ਸਿੰਘ, ਜਿਸ ਨੂੰ ਇਲਮ ਦਾ ਸਮੁੰਦਰ, ਮਤਲਬ ਵਿੱਦਿਆ ਦਾ ਸਾਗਰ ਆਖਿਆ ਜਾਂਦਾ ਸੀ। ਸਰਦਾਰ ਅਤਰ ਸਿੰਘ ਅਰਬੀ ਅਤੇ ਫ੍ਰੈਂਚ ਭਾਸ਼ਾ ਚੰਗੀ ਤਰ੍ਹਾਂ ਜਾਣਦਾ ਸੀ ਤੇ ਉਸ ਦੀ ਅੰਗਰੇਜ਼ੀ ਭਾਸ਼ਾ ਉੱਤੇ ਵੀ ਪੂਰੀ ਪਕੜ ਸੀ। ਜਦੋਂ ਪੰਜਾਬ ਉੱਪਰ ਅੰਗਰੇਜ਼ਾਂ ਦਾ ਰਾਜ ਆ ਗਿਆ, ਉਸ ਸਮੇਂ ਅਤਰ ਸਿੰਘ ਵੀ ਮਹਾਰਾਣੀ ਵਿਕਟੋਰੀਆ ਦਾ ਭਗਤ ਬਣ ਗਿਆ ਸੀ। ਜਦੋਂ ਰਾਣੀ ਵਿਕਟੋਰੀਆ ਨੇ ਆਪਣੇ ਆਪ ਨੂੰ ਪੰਜਾਬ ਦੀ ਰਾਣੀ ਘੋਸ਼ਿਤ ਕਰਨਾ ਸੀ, ਉਦੋਂ ਉਸ ਨੇ ਵੱਡੇ ਵੱਡੇ ਲੋਕਾਂ ਨੂੰ ਆਪਣੇ ਸਮਾਗਮ ਵਿੱਚ ਸੱਦਿਆ ਸੀ। ਇਹ ਤਾਂ ਸਭ ਜਾਣਦੇ ਹੀ ਹਨ ਕਿ ਰਾਣੀ ਨੇ ਆਪਣੇ ਸਮਾਗਮ ਵਿੱਚ ਸਿਰਫ ਕਹਿੰਦੇ ਕਹਾਉਂਦੇ ਬੰਦੇ ਹੀ ਸੱਦਣੇ ਸਨ, ਜਿਹੜੇ ਕਿ ਹਿੰਦੁਸਤਾਨ ਵਿੱਚ ਬਹੁਤ ਤਾਕਤਵਰ ਅਹੁਦੇਦਾਰ ਸਨ। ਉਹਨਾਂ ਬੰਦਿਆਂ ਵਿੱਚ ਸਰਦਾਰ ਅਤਰ ਸਿੰਘ ਵੀ ਸ਼ਾਮਿਲ ਸੀ। ਸਰਦਾਰ ਅਤਰ ਸਿੰਘ ਨੇ ਸੋਚਿਆ ਕਿ ਰਾਣੀ ਨੂੰ ਕਿਹੜਾ ਤੋਹਫਾ ਭੇਟ ਕੀਤਾ ਜਾਵੇ। ਫਿਰ ਸਰਦਾਰ ਅਤਰ ਸਿੰਘ ਨੇ ਰਾਣੀ ਵਿਕਟੋਰੀਆ ਨੂੰ ਇੱਕ ਗ੍ਰੰਥ ਭੇਟ ਕਰਨ ਬਾਰੇ ਸੋਚਿਆ, ਜਿਸ ਗ੍ਰੰਥ ਦਾ ਨਾਮ ਸੀ ਸਾਖੀ ਪੋਥੀ। ਤੇ ਸਰਦਾਰ ਅਤਰ ਸਿੰਘ ਨੇ ਸਾਖੀ ਪੋਥੀ ਨੂੰ ਇੰਗਲਿਸ਼ ਵਿੱਚ ਲਿਖ ਦਿੱਤਾ ਤੇ ਉਸਨੇ ਇਹ ਸਾਖੀ ਪੋਥੀ ਰਾਣੀ ਵਿਕਟੋਰੀਆ ਨੂੰ ਭੇਟ ਕਰ ਦਿੱਤੀ। ਰਾਣੀ ਵਿਕਟੋਰੀਆ ਨੇ ਇਸ ਸਾਖੀ ਨੂੰ ਬਹੁਤ ਗੌਰ ਨਾਲ ਪੜ੍ਹਿਆ। ਰਾਣੀ ਵਿਕਟੋਰੀਆ ਨੂੰ ਸਾਖੀ ਪੋਥੀ ਵਿੱਚੋਂ ਇੱਕ ਅਜਿਹੀ ਸਾਖੀ ਲੱਭੀ ਜੋ ਕਿ ਮੁਸ਼ਕਲ ਨਾਲ ਦੋ ਕੁ ਪੈਰਿਆਂ ਦੀ ਸੀ। ਇਸ ਸਾਖੀ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਸੀ ਕਿ ਸ੍ਰੀ guru gobind singh ji ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਮਿਲਣ ਲਈ ਦੱਖਣ ਵੱਲ ਜਾ ਰਹੇ ਸਨ, ਕਿਉਂਕਿ ਸ੍ਰੀ guru gobind singh ji Aurangzeb ਨੂੰ ਮਿਲ ਕੇ ਮਸਲਿਆਂ ਦਾ ਨਿਪਟਾਰਾ ਕਰਨਾ ਚਾਹੁੰਦੇ ਸਨ। ਸ੍ਰੀ guru gobind singh ji ਹਰ ਰੋਜ਼ 100 ਮੀਲ ਸਫ਼ਰ ਤੈਅ ਕਰਦੇ। ਸਫ਼ਰ ਕਰਦੇ ਕਰਦੇ ਉਹ ਇੱਕ ਪਿੰਡ ਜਾ ਪਹੁੰਚੇ, ਜਿੱਥੇ ਬਹੁਤ ਵੱਡੀ ਜੰਡ ਦੇ ਇੱਕ ਝਿੜੀ ਸੀ। ਉਸ ਵੱਡੇ ਜੰਡ ਦੇ ਦਰਖਤ ਦੇ ਮੁੱਢ ਵਿੱਚ ਇੱਕ ਕੋਮਲ ਪਿੱਪਲ ਦਾ ਨਿੱਕਾ ਜਿਹਾ ਪੌਦਾ ਉੱਗਿਆ ਹੋਇਆ ਸੀ। ਦਸਮ ਪਿਤਾ ਨੇ ਇਸ ਪੌਦੇ ਨੂੰ ਧਿਆਨ ਨਾਲ ਦੇਖਦੇ ਹੋਏ ਬਚਨ ਕਰਦੇ ਹੋਏ ਕਿਹਾ, ਪਿੱਪਲ ਦਾ ਇਸ ਰੇਗਿਸਤਾਨ ਦੇ ਇਲਾਕੇ ਵਿੱਚ ਉੱਗਣਾ ਸੰਭਵ ਤਾਂ ਨਹੀਂ, ਪਰ ਇੱਕ ਨਿੱਕਾ ਜਿਹਾ ਪਿੱਪਲ ਦਾ ਬੂਟਾ ਇੱਕ ਦਿਨ ਵੱਡਾ ਬਿਰਖ ਦਾ ਰੂਪ ਧਾਰਨ ਕਰੇਗਾ। ਤੇ ਸ੍ਰੀ guru gobind singh ji ਕਹਿੰਦੇ ਹਨ ਕਿ ਬਿਰਖ ਨਾ ਕੇਵਲ ਜੰਡ ਜਿੱਡਾ ਵੱਡਾ ਹੋਵੇਗਾ, ਸਗੋਂ ਜੰਡ ਦੀ ਸਮੁੱਚੀ ਹੋਂਦ ਉੱਤੇ ਭਾਰੂ ਹੋ ਜਾਵੇਗਾ। ਜਿਸ ਦਿਨ ਇਸ ਨਿੱਕੇ ਜਿਹੇ ਪਿੱਪਲ ਨੇ ਜੰਡ ਨੂੰ ਖਤਮ ਕਰ ਦਿੱਤਾ, ਉਸ ਦਿਨ ਮੇਰੇ ਖਾਲਸੇ ਦਾ ਪ੍ਰਤਾਪ ਤੇਜ਼ੀ ਨਾਲ ਵਧੇਗਾ। ਖਾਲਸਾ ਸੰਸਾਰ ਦੀਆਂ ਚੌਹਾਂ ਕੋਟੀਆਂ ਵਿੱਚ ਫੈਲ ਜਾਵੇਗਾ ਤੇ ਦਿੱਲੀ ਦੀ ਪਾਤਸ਼ਾਹੀ ਖਾਲਸੇ ਪੰਥ ਦੀ ਝੋਲੀ ਵਿੱਚ ਪ੍ਰਥਮ ਇਨਾਮ ਵਜੋਂ ਪਵੇਗੀ। ਜਦੋਂ ਇਹ ਪਿੱਪਲ ਪੂਰਨ ਤੌਰ ਤੇ ਜੰਡ ਉੱਤੇ ਛਾ ਜਾਵੇਗਾ, ਮਤਲਬ ਕਿ ਜੰਡ ਦੀ ਸਾਰੀ ਹੋਂਦ ਮਿਟਾ ਦੇਵੇਗਾ ਤੇ ਸਿਰਫ ਪਿੱਪਲ ਹੀ ਰਹੇਗਾ, ਉਸ ਸਮੇਂ ਖਾਲਸਾ ਪੰਥ ਦਾ ਰਾਜ ਪੂਰੀ ਦੁਨੀਆ ਵਿੱਚ ਹੋਵੇਗਾ, ਕਿਉਂਕਿ ਖਾਲਸਾ ਪੰਥ ਦੀ ਸਿਰਜਣਾ ਮੈਂ ਉਸ ਅਕਾਲ ਪੁਰਖ ਦੇ ਹੁਕਮ ਨਾਲ ਕੀਤੀ ਹੈ ਤੇ ਉਸ ਸਮੇਂ ਮੇਰਾ ਖਾਲਸਾ 5000 ਸਾਲ ਤੱਕ ਵਧੇ ਫੁੱਲੇਗਾ। ਇਹ ਸ਼ਬਦ ਉਸ 100 ਸਾਖੀ ਵਿੱਚ ਅੰਕਿਤ ਹਨ।
ਜਦੋਂ ਰਾਣੀ ਵਿਕਟੋਰੀਆ ਨੇ ਇਹ ਸਾਖੀ ਪੜ੍ਹੀ ਤੇ ਉਹ ਭੈਭੀਤ ਹੋ ਗਈ। ਮਲਿਕਾ ਵਿਕਟੋਰੀਆ ਨੇ ਡਰ ਕੇ ਹਿੰਦੁਸਤਾਨ ਦੇ ਗਵਰਨਰ ਨੂੰ ਕਲਕੱਤੇ ਤੋਂ ਇੱਕ ਪੱਤਰ ਲਿਖਿਆ। ਉਹ ਕਹਿੰਦੀ, ਕਿਰਪਾ ਕਰਕੇ ਛੇਤੀ ਪਤਾ ਕਰਕੇ ਦੱਸੋ ਕਿ ਪਿੱਪਲ ਦੀ ਕਰੂੰਬਲ ਦੀ ਜੜ ਦਾ ਕਿੰਨਾ ਕੁ ਆਕਾਰ ਹੁੰਦਾ ਹੈ, ਜਿਹੜਾ ਉਸ ਮਹਾਰਾਜ ਨੇ ਦੱਸਿਆ ਸੀ। ਮਲਿਕਾ ਦੇ ਹੁਕਮ ਦੀ ਤਾਲੀਮ ਹੋਈ। ਹਿੰਦੁਸਤਾਨ ਤੋਂ ਇਹ ਰਿਪੋਰਟ ਆਈ ਕਿ ਪਿੱਪਲ ਦਾ ਰੁੱਖ 1.5 ਫੁੱਟ ਦਾ ਹੈ। ਉਸ ਤੋਂ ਬਾਅਦ ਮਲਕਾ ਵਿਕਟੋਰੀਆ ਨੇ ਰਾਇਲ ਬੋਟੈਨੀਕਲ ਪ੍ਰੋਫੈਸਰ, ਜੋ ਕਿ ਦਰਖਤਾਂ ਦੇ ਸ਼ਾਹੀ ਮਾਹਰ ਸਨ, ਉਹਨਾਂ ਨਾਲ ਵਾਰਤਾਲਾਪ ਕੀਤੀ, ਜੋ ਕਿ ਦਰਖਤਾਂ ਬਾਰੇ ਪੂਰੀ ਜਾਣਕਾਰੀ ਰੱਖਦੇ ਸਨ। ਉਸ ਨੇ ਮਲਕਾ ਵਿਕਟੋਰੀਆ ਨੂੰ ਦੱਸਿਆ ਕਿ ਹਜੂਰ, ਇਹ ਰੁੱਖ ਬਹੁਤ ਹੌਲੀ-ਹੌਲੀ ਵੱਧਦਾ ਫੁੱਲਦਾ ਹੈ ਤੇ ਇਸ ਬੂਟੇ ਨੂੰ ਵੱਡਾ ਹੋਣ ਲਈ ਹਲੇ 100 ਸਾਲ ਲੱਗਣਗੇ। ਇਹ ਸਾਰੀ ਗੱਲ ਸੁਣ ਕੇ ਮਲਿਕਾ ਵਿਕਟੋਰੀਆ ਦੀ ਜਾਨ ਵਿੱਚ ਜਾਨ ਆਈ ਤੇ ਉਹ ਸਾਰੀ ਰਾਤ ਰੱਜ ਕੇ ਸੌਈ, ਕਿਉਂਕਿ ਹੁਣ ਉਸ ਨੂੰ ਯਕੀਨ ਹੋ ਗਿਆ ਸੀ ਕਿ 100 ਸਾਲ ਤੱਕ ਉਹਨਾਂ ਦਾ ਰਾਜ ਪੱਕਾ ਹੈ, ਕਿਉਂਕਿ ਪਿੱਪਲ ਦਾ ਬੂਟਾ ਹੌਲੀ-ਹੌਲੀ ਵੱਡਾ ਹੋਣਾ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 100 ਸਾਲ ਤੱਕ ਅੰਗਰੇਜ਼ਾਂ ਦਾ ਰਾਜ ਰਿਹਾ ਤੇ ਇਸ ਤੋਂ ਬਾਅਦ ਹਿੰਦੁਸਤਾਨ ਵਿੱਚ ਗੜਬੜ ਸ਼ੁਰੂ ਹੋ ਗਈ ਅਤੇ ਅੰਗਰੇਜ਼ ਆਪਣੀ ਜਾਨ ਬਚਾ ਕੇ ਭੱਜ ਨਿਕਲੇ। Thank you, ਧੰਨਵਾਦ। ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਜੇਕਰ ਇਹ ਵੀਡੀਓ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰਿਓ ਜੀ। ਜੇਕਰ ਇਹ ਵੀਡੀਓ ਤੁਸੀਂ YouTube channel ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।